ਕੋਈ ਨਹੀਂ ਮਤਲਬ ਆ ਵੀ ਦਿਓਗੇ ਜੀ ਨਹੀਂ ਆ ਸਹੀ ਆ ਰਿਸ਼ਤਾ ਦੇ ਹੁਣ ਹਾਂਜੀ ਭਾਈ ਕੀ ਨਾਮ ਆ ਜੀ ਆਪਣਾ ਮੇਰਾ ਨਾਮ ਜੱਜ ਹੈ ਜੀ ਹਾਂਜੀ ਕੀ ਮਸਲਾ ਜੀ ਇਥੇ ਮਸਲਾ ਇਹ ਹੈ ਅਪੀ ਬੱਚੇ ਨਹਿਰ ਦੇ ਨਹਾਉਣ ਆਏ ਸੀ ਹਾਂਜੀ ਤੇ ਮੁੰਡਾ ਮੇਰਾ ਵੀ ਆਇਆ ਸੀ ਨਹਾਉਣ ਨਹਿਰ ਦੇ ਤੇ ਮੈਂ ਇਹ ਤਾਂ ਮੈਨੂੰ ਘਰੋਂ ਪਤਾ ਲੱਗਿਆ ਵੀ ਮੁੰਡਾ ਨਹਿਰ ਤੋਂ ਨਹਾਉਣ ਆਇਆ ਹੋਆ ਕਿੰਨੇ ਜਣੇ ਨਹਾਉਣ ਆਏ ਟੋਟਲ ਇਥੇ ਇਥੇ ਨਹਾਉਣ ਆਏ ਸੀ ਘੱਟੋ ਘੱਟ 7-8 ਜਣੇ ਆਏ ਅੱਛਾ ਜੀ ਤੇ ਇਹ ਨੂੰ ਸਾਨੂੰ ਪਤਾ ਲੱਗਾ ਮੈਂ ਆ ਮੁੰਡੇ ਨੂੰ ਵੀਰ ਨੂੰ ਫੋਨ ਕੀਤਾ ਮੈਂ ਵੀ ਇਹ ਤਾਂ ਮੁੰਡੇ ਨੇ ਨਹਿਰ ਤੇ ਨਹਣ ਗਿਆ ਤੇ ਆਓ ਚੱਲੀਏ ਆਪਾਂ ਲੈ ਗਏ ਇਹ ਨਾਲ ਮੋੜ ਸਾਈ ਅੱਛਾ ਜੀ ਤੇ ਜਦੋਂ ਐ ਨਹਿਰ ਤੇ ਆਏ ਆ ਇਹ ਨਹੋਂਦੇ ਨਹੋਂਦੇ ਪਏ ਸੀ ਤੇ ਇਹਨਾਂ ਨੇ ਮੈਂ ਦਬਕਾ ਮਾਰਿਆ ਵੀ ਚਲੋ ਬਾਹਰ ਨਿਕਲੋ ਵੀ ਚਲੋ ਜਲੀਏ ਘਰੇ ਤੇ ਕਹਿੰਦੇ ਸਾਨੂੰ ਨਹਾ ਲੈ ਲਓ ਪੰਜ ਮਿੰਟ ਹੀ ਨਾ ਫਿਰ ਚੱਲ ਜਾਨੇ ਆ ਤੇ ਮੈਂ ਚਲੋ ਨਹਾ ਲਓ ਅਸੀਂ ਨਾ ਬਾਹਰ ਖਲੋਤੇ ਹਾਂ ਨਹਿਰ ਦੇ ਵੇਚ ਨਹੀਂ ਬੜੇ ਬਾਹਰ ਖਲੋਤੇ ਤੇ ਨਹੋਂਦੇ ਪਏ ਤੇ ਨਹੋਂਦੇ ਨਹੋਂਦੇ ਨਾ ਥੋੜਾ ਜਿਹਾ ਗਾਂ ਗਏ ਤੇ ਅਗਲੇ ਬੱਲੇ ਨਹਿਰ ਦੇ ਵਿੱਚ ਟੋਇਆ ਹੀ ਥੱਲੇ ਉਹ ਤੁਹਾਡੇ ਰੇਤਾ ਦੁੱਤਾ ਵੀ ਕਈਆਂ ਨੇ ਕੱਢੀ ਆ ਜਦੋਂ ਨਹਿਰ ਸੁੱਤੀ ਸੀ ਤੇ ਡੂੰਗੀ ਹੀ ਨਾ ਰੇਤਾ ਜੇ ਟੋਇਆ ਪਿਆ ਤਾਂ ਉਥੇ ਪੈਰ ਚਲੇ ਗਏ ਬੱਚੇ ਦਾ ਉਤੋਂ ਇਹਦਾ ਇੱਕ ਨੂੰ ਇਹ ਦੋ ਤਿੰਨ ਜਣੇ ਆਲੇ ਨਹਾਉਂਦੇ ਇੱਕ ਡੁੱਬਿਆ ਤੇ ਉਹਦੇ ਨਾਲ ਹੀ ਦੋ ਤਿੰਨਾਂ ਜਣਿਆਂ ਨੂੰ ਲੈ ਗਿਆ ਨਾਲ ਅੱਛਾ ਜੀ ਤੇ ਉਹ ਡੁੱਬਦੇ ਡੁੱਬਦੇ ਨਾ ਸਾਡੇ ਭਲੇ ਮੇਰੇ ਭਲੇਕੇ ਵੀ ਇਦਾਂ ਮਜ਼ਾਕ ਦੇ ਕਰਨ ਖੇਡਣ ਦੇ ਹੀ ਤੇ ਮੈਨੂੰ ਤਾਂ ਪਤਾ ਲੱਗਾ ਵੀ ਇਹ ਤਾਂ ਨਹੀਂ ਇਹ ਕੰਮ ਖਰਾਬ ਹੋ ਗਿਆ ਮੈਂ ਛਾਲ ਮਾਰੀ ਤਿੰਨਾਂ ਜਣਿਆਂ ਨੂੰ ਮੈਂ ਕੱਢ ਲੈ ਹਾਂ ਦਾ ਹਾਂ ਤੇ ਦੂਜੇ ਦੂਜਾ ਗਾਂਹ ਚਲੇ ਗਿਆ ਡੋਬਦਾ ਡੋਬਦਾ ਗਾੜੀ ਚਲੇ ਗਿਆ ਤੇ ਉਹਦੇ ਕੋ ਉਹ ਉਹ ਫੜਿਆ ਨਹੀਂ ਗਿਆ ਮੇਰੇ ਕੋ ਇਹ ਤਿੰਨ ਆ ਜਾਣੇ ਨੂੰ ਮੈਂ ਕੱਢ ਕੇ ਲਿਆ ਤਾਂ ਕਿੰਨਾ ਸਮਾਂ ਹੋ ਚੁੱਕਾ ਨਹਿਰ ਦੇ ਵਿੱਚ ਬੱਚਾ ਜਿਹੜਾ ਲਾਪਤਾ ਹੋ ਚੁੱਕਾ ਇਹ 3:30 ਵਜੇ ਦਾ ਟਾਈਮ ਹੈਗਾ ਜੀ ਤਾਂ ਹੁਣ ਕਿੰਨਾ ਸਮਾਂ ਹੋ ਉਹਦੇ ਅਸੀਂ ਆਪ ਹੀ ਨੇ ਆ ਕਰਨ ਕੋਈ ਪ੍ਰਸ਼ਾਸਨ ਨਹੀਂ ਆਇਆ ਆਪਾਂ ਫੋਨ ਵੀ ਕੀਤਾ ਸਾਰਿਆਂ ਨੂੰ ਠੀਕ ਆ ਇਹ ਉਥੇ ਨਹਿਰ ਤੇ ਵੀ ਗਏ ਤਾਰਾਂ ਵਾਲੇ ਪੁਲ ਤੇ ਵੀ ਗਏ ਆ ਬੰਦੇ ਲੱਭਣੇ ਉਥੋਂ ਵੀ ਆਏ ਆ 2-4 ਜਣੇ ਆਏ ਆ ਕੱਢ ਗੁ ਲੱਭ ਲੁੱਭ ਕੇ ਚਲੇ ਗਏ ਕਹਿੰਦੇ ਵੀ ਨਹੀਂ ਇੱਥੇ ਨਹੀਂ ਕੀ ਮੰਗਾ ਹਣ ਤੁਹਾਡੀ ਪ੍ਰਸ਼ਾਸਨ ਕੋ ਮੰਗੇ ਆ ਵੀ ਐਂ ਆਪਣੇ ਬੱਚੇ ਬੱਚੇ 3 ਜਾਨ 3 ਬਚਾ ਲਿਆ ਜਿਹੜਾ ਇੱਕ ਰਹਿ ਗਿਆ ਉਹਨੂੰ ਵੀ ਬਚਾ ਦਿਓ ਉਹਨੂੰ ਵੀ ਕਰ ਦਿਓ ਬਾਹਰ ਲੱਭਿਆ ਜਾਵੇ ਆਗੇ ਲੱਭਿਆ ਜਾਵੇ ਹਾਂਜੀ ਕੀ ਨਾਮ ਆ ਭਾਈ ਆਪਣਾ ਉਹ ਜੀ ਮੇਰਾ ਨਾਮ ਪਾਸਟਰ ਗੁਰਵੰਤਰ ਰਾਜਾ ਵਾ ਹਾਂਜੀ ਕੀ ਹੋਇਆ ਨਹਿਰ ਤੇ ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕੀ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਗਰਮੀਆਂ ਦੀਆਂ ਛੁੱਟੀਆਂ ਦੇ ਕਾਰਨ ਬੱਚੇ ਨਹਾਉਣ ਆਏ ਸੀਗੇ ਤੇ ਮਕਬੂਲਪੁਰੇ 6 ਨੰਬਰ ਗਲੀ ਦੇ ਬੱਚੇ ਆ ਔਰ ਜਦੋਂ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪਤਾ ਸੀਗਾ ਜਿਹੜਾ ਮਤਲਬ ਕਿ ਨਹਾਉਣ ਆਇਆ ਸੀਗਾ ਤੇ ਉਹ ਡੁੱਬ ਗਿਆ ਤੇ ਡੁੱਬਣ ਤੋਂ ਬਾਅਦ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਤੇ 3 ਵਜੇ ਤੋਂ ਲੈ ਕੇ ਹੁਣ ਤੱਕ ਬੱਚਿਆਂ ਦੀ ਪਾਲ ਕੀਤੀ ਜਾ ਰਹੀ ਆ ਪਰ ਉਹ ਬੱਚਾ ਨਹੀਂ ਲੱਭਾ ਜਿਸ ਦਾ ਨਾਮ ਹੀ ਸਮੀਰ ਮਕਬੂਲਪੁਰਾ 6 ਨੰਬਰ ਗਲੀ ਦਾ ਰਹਿਣ ਵਾਲਾ ਔਰ ਪ੍ਰਸ਼ਾਸਨ ਵੱਲੋਂ ਵੀ ਕੋਈ ਹਲਪ ਮਦਦ ਵਗੈਰਾ ਹਜੇ ਤੱਕ ਨਹੀਂ ਸਾਡੀ ਕੀਤੀ ਗਈ ਤਾਂ ਕਿ ਸਾਡਾ ਬੱਚਾ ਮਿਲ ਸਕੇ ਤੇ ਸਾਡੀ ਪ੍ਰਸ਼ਾਸਨ ਅਗੇ ਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਕਿਉਂਕਿ ਬੱਚੇ ਦੀ ਮਾਂ ਦਾਦੀ ਸਾਰਾ ਏਰੀਆ ਕੀ ਬਹੁਤ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਵਾ ਕਿ ਬੱਚਾ ਲਾਪਤਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਬੱਚਾ ਮਿਲ ਜਾਵੇ ਤਾਂ ਕਿ ਸਾਰੇ ਮਤਲਬ ਕਿ ਆਪਣੀ تسਲੀ ਸਭ ਨੂੰ ਮਿਲ ਸਕੇ। ਬੱਚੇ ਦੇ ਘਰ ਦੇ ਵਿੱਚ ਨਾ ਉਹਦਾ ਫਸਾ ਪਾਣੀ ਭਾਈ ਕੀ ਨਾਮ ਆਪਣਾ? ਮੇਰਾ ਨਾਮ ਸ਼ਮਸ਼ੇਰ ਸਿੰਘ ਹੈ। ਕਿੱਥੋਂ ਲੈਣ ਵਾਲੇ ਹੋ? ਮਕਬੂਲਪੁਰੇ ਤੋਂ ਜੀ। ਤੇ ਕਿੱਥੇ ਆਏ ਸੀ ਤੁਸੀਂ? ਆਪਾਂ ਤਾਂ ਇੱਥੇ ਬੱਚੇ ਨੂੰ ਹੁਣ ਆਏ ਹੀ। ਕਿਹੜੀ ਥਾਂ ਤੇ? ਇੱਥੇ ਤਾਰਾਂ ਵਾਲੇ ਪੋਲ ਲੱਗੇ। ਅੱਛਾ ਜੀ ਕੀ ਹੋਇਆ ਫਿਰ ਇੱਥੇ? ਇੱਥੇ ਉਹ ਬੱਚੇ ਨੂੰ ਹੁਣ ਆਏ ਹੀ ਤੇ ਉਹ ਨਾਂਦੇ ਪਏ ਸੀ ਤੇ ਆਪਾਂ ਭਾਜੀ ਨੇ ਮੈਨੂੰ ਫੋਨ ਕੀਤਾ ਸੀ। ਹਾਂ। ਕਿੰਦੇ ਵੀ ਬੱਚੇ ਨੂੰ ਹੋਣਗੇ ਆਇਓ ਚੱਲੀਏ ਵੇਖਣ ਉਹਨਾਂ ਤੇ ਮੈਂ ਇਹਨਾਂ ਦੇ ਨਾਲ ਆਇਆ ਤੇ ਬੱਚੇ ਨੂੰ ਹੁੰਦੇ ਪਏ ਇਹਨਾਂ ਦਬਕਾ ਮਾਰਿਆ ਤੇ ਕਹਿੰਦੇ 2 ਮਿੰਟ ਰੁਕ ਜੋ ਬਸ ਤੇ ਆਪਾਂ ਆਉਣ ਲੱਗੇ ਆ ਤੇ ਫਿਰ ਚੱਲਦੇ ਆ ਤੇ ਉਹਦੇ ਵਿੱਚ ਟੋਇਆ ਹੈਗਾ ਅਸੀਂ ਲੋਕਾਂ ਮਿੱਟੀ ਗੱਡੀ ਹੈਗੀ ਸੀ ਹਾਂ ਹਾਂ ਤੇ ਉਹਦੇ ਵਿੱਚ ਉਹਦਾ ਮੁੰਡੇ ਦਾ ਪੈਰ ਅੱਗੇ ਪੈ ਗਿਆ ਵਾ ਅੱਛਾ ਜੀ ਹਾਂਜੀ ਤੇ ਉਹ ਫਿਰ ਅੱਗੇ ਰੋੜਦਾ ਚ ਲੱਗਿਆ ਵਾ ਜੀ ਹਾਂਜੀ ਤੇ ਹੁਣ ਆਪਣੀ ਇਹੀ ਮੰਗਿਆ ਵੀ ਬਸ ਜਿਹੜੇ ਅਸੀਂ ਤਿੰਨ ਬੱਚੇ ਉਹ ਗੱਡਦੇ ਆ ਤੇਰਾ ਇੱਕ ਮੁੰਡਾ ਡੁੱਬ ਗਿਆ ਵਾ ਨਾ ਉਹਨੂੰ ਬਸ ਗੋਤਾਖੋਰ ਵੀ ਇੱਥੇ ਪਹੁੰਚੇ ਨੇ ਕੀ ਪਤਾ ਲੱਗਾ ਹੁੰਦਾ ਗੋਤਾਖੋਰ ਆਹੀ ਤੇ ਉਹਨਾਂ ਨੂੰ ਕੁਝ ਨਹੀਂ ਬਣਾਈ ਲੱਭਾ ਨਹੀਂ ਉਹਨਾਂ ਨੂੰ ਅੱਛਾ ਜੀ ਹਾਂਜੀ ਹੁਣ ਕੀ ਮੰਗਿਆ ਜੀ ਸਾਡੀ ਇਹੀ ਮੰਗਿਆ ਵੀ ਜਿਹੜਾ ਇੱਕ ਮੁੰਡਾ ਰਹਿੰਦਾ ਉਹ ਵੀ ਲੱਭਾ ਦਿੱਤਾ ਜਾਵੇ ਜੀ ਪ੍ਰਸ਼ਾਸਨ ਕੋਈ ਸਾਡੀ ਸਾਡੀ